So welcome back to our YouTube channel. ਤਾਂ B A semester one Punjabi elective ਦੇ ਵਿੱਚ ਜੋ ਨਾਵਲ ਹੈ ਹਨੇਰੇ ਰਾਹ, ਅੱਜ ਅਸੀਂ ਉਸ ਦਾ ਵਿਸ਼ਾ ਵਸਤੂ ਕਰਨ ਜਾ ਰਹੇ ਹਾਂ, ਜੋ ਕਿ ਨਾਵਲਕਾਰ ਹਰਪ੍ਰੀਤ ਸੇਖਾ ਦੇ ਦੁਆਰਾ ਲਿਖਿਆ ਗਿਆ ਹੈ। ਤਾਂ ਇਸ ਦੇ ਵਿੱਚ ਮੈਂ ਆਪਣੀ ਵਰਡਿੰਗ ਦੇ ਵਿੱਚ ਲਿਖਿਆ ਹੈ ਕਿ ਇਸ ਦਾ ਜੋ ਵਿਸ਼ਾ ਵਸਤੂ ਹੈ ਕੀ ਹੈ, ਉਹ ਜੋ ਵਿਦੇਸ਼ਾਂ ਦੇ ਵਿੱਚ ਹੈ ਨਾ ਜਾਣ ਦੀ ਤਾਂਘ ਪੰਜਾਬ ਦੇ ਅੰਦਰ ਕਹਿੰਦੇ ਦਿਨੋਂ ਦਿਨ ਵੱਧ ਰਹੀ ਹੈ। ਪੰਜਾਬ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਕਿੰਨਾ ਜ਼ਿਆਦਾ ਵੱਧ ਰਿਹਾ ਹੈ ਅਤੇ ਵਿਦੇਸ਼ ਜਾ ਕੇ ਇੱਕ ਚੰਗਾ ਭਵਿੱਖ ਬਣਾਇਆ ਜਾਵੇ, ਤਾਂ ਕਹਿੰਦੇ ਉਸ ਪੱਖ ਤੋਂ ਇਹ ਨਾਵਲ ਦੇ ਵਿੱਚ ਕਾਫੀ ਜਿਹੜੀਆਂ ਨੇ ਕਹਾਣੀਆਂ ਰਾਹੀਂ ਸਮਝਾਉਣ ਦੀ ਗੱਲ ਕੀਤੀ ਗਈ ਹੈ ਕਿ ਵਿਦੇਸ਼ਾਂ ਦੇ ਵਿੱਚ ਜੋ ਵਿਦਿਆਰਥੀ ਜਾ ਰਹੇ ਨੇ, ਉਹਨਾਂ ਨੂੰ ਕਹਿੰਦੇ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਫਿਰ ਉੱਥੇ ਜਾ ਕੇ ਉਹਨਾਂ ਨੂੰ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਤਾਂ ਨਾਵਲ ਦੇ ਵਿੱਚ ਗੁਰਸੀਰ, ਕਰਨਵੀਰ, ਰਜਿੰਦਰ ਅਤੇ ਹੋਰ ਵੀ ਕਹਿੰਦੇ ਕਈ ਪਾਤਰਾਂ ਦੇ ਰਾਹੀਂ ਕਹਾਣੀ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਪ੍ਰਵਾ ਪ੍ਰਵਾਸ ਦੀ ਜੋ ਤਾਂਘ ਦੇ ਬਿਰਤਾਂਤ ਨੂੰ ਪੇਸ਼ ਕੀਤਾ ਗਿਆ ਹੈ। ਅਤੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਕਹਿੰਦੇ ਇੱਕ ਗੁਰਸੀਰ ਨਾਂ ਦਾ ਵਿਅਕਤੀ ਹੈ, ਉਸ ਤੋਂ ਸ਼ੁਰੂਆਤ ਹੁੰਦੀ ਹੈ, ਜਿਹਦੀ ਭੈਣ ਦਾ ਪਤੀ ਉਹਦਾ ਮੌਤ ਹੋ ਜਾਂਦੀ ਹੈ ਅਤੇ ਵਿਦੇਸ਼ ਦੇ ਵਿੱਚ ਹੀ, ਕੈਨੇਡਾ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਅਤੇ ਸੰਸਕਾਰ ਦੇ ਲਈ ਘਰ ਦੇ ਵਿੱਚ ਫਿਕਰ ਚੱਲ ਰਿਹਾ ਹੁੰਦਾ ਕਿ ਉਹਨੂੰ ਉਹਨਾਂ ਦੇ ਸੰਸਕਾਰ ਦੇ ਉੱਤੇ ਕੌਣ ਜਾਵੇ। ਤਾਂ ਕਹਿੰਦੇ ਗੁਰਸੀਰ ਦੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਕਿ ਜਦੋਂ ਇਹ ਖਬਰ ਸੁਣਦਾ ਹੈ ਤਾਂ ਉਹਨੂੰ ਜਾਪਦਾ ਹੈ ਕਿ ਉਹਦੇ ਕੋਲ ਤਾਂ ਇਹੋ ਹੀ ਰਸਤਾ ਹੈ ਬਾਹਰ ਜਾਣ ਦਾ, ਹੈ ਨਾ। ਬਾਹਰ ਜਾਣ ਦਾ ਕਹਿੰਦੇ ਇਹੀ ਰਸਤਾ ਮਿਲਿਆ ਹੁਣ, ਚੱਲ ਇਸ ਟਾਈਮ ਮਤਲਬ ਕਿ ਸੰਸਕਾਰ ਦੇ ਬਹਾਨੇ ਮੈਂ ਆਪਣਾ ਵਾ ਬਾਹਰ ਦਾ ਵੀਜ਼ਾ ਲਗਵਾ ਲੈਂਦਾ। ਅਤੇ ਕਹਿੰਦੇ ਉਹ ਵੀਜ਼ਾ ਲੈਣ ਦੇ ਵਿੱਚ ਸਫਲ ਵੀ ਹੋ ਜਾਂਦਾ ਹੈ, ਚਾਹੇ ਕਹਿੰਦੇ ਉਹ ਝੂਠ ਬਹਾਨੇ ਲਾ ਕੇ ਵੀਜ਼ਾ ਬਣਵਾਉਂਦਾ ਕਿ ਉਹਦੇ ਭਰਾ ਦੀ ਤਾਂ ਮਤਲਬ ਕਿ ਸਰਕਾਰੀ ਨੌ ਨੌਕਰੀ ਲੱਗੀ ਹੋਈ ਹੈ ਅਤੇ ਉੱਥੇ ਜਾ ਕੇ ਕਹਿੰਦੇ ਆਪਣਾ ਭਵਿੱਖ ਬਣਾ ਸਕਦਾ ਹੈ। ਅਤੇ ਉਸ ਤਰ੍ਹਾਂ ਹੀ ਕਹਿੰਦੇ ਉੱਥੇ ਇੱਕ ਕਰਨਵੀਰ ਹੈ, ਜੋ ਕਿ ਵਰਕ ਪਰਮਿਟ ਦੇ ਰਾਹੀਂ ਐਲ ਐਮ ਏ ਆਈ ਦੇ ਹੈ ਨਾ ਖਰੀਦਣ ਦੇ ਵਿੱਚ ਇਮੀਗ੍ਰੇਸ਼ਨ ਦੇਣ ਵਾਲੇ ਨਾਲ ਮੁਲਾਕਾਤ ਵੀ ਕਰਦਾ ਹੈ। ਉਹਦੀ ਕਹਾਣੀ ਵੀ ਕਹਿੰਦੇ ਦੱਸੀ ਗਈ ਹੈ। ਤਾਂ ਜੋ ਕਹਿੰਦੇ ਦੋਨੋਂ ਕਹਾਣੀਆਂ ਦੇ ਵਿੱਚ ਜੋ ਵਿਸ਼ਾ ਨਿਕਲ ਕੇ ਆ ਰਿਹਾ ਹੈ, ਉਹ ਇਹ ਹੈ ਕਿ ਜੋ ਪੰਜਾਬ ਤੋਂ ਹੈ ਨਾ ਪੰਜਾਬੀ ਪ੍ਰਵਾਸ ਕਰ ਗਏ ਨੇ, ਉਹਨਾਂ ਨੂੰ ਉੱਥੇ ਜਾ ਕੇ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ, ਉਸ ਨੂੰ ਪੇਸ਼ ਕੀਤਾ ਗਿਆ ਹੈ। ਅਤੇ ਜੋ ਲੋਕ ਕਹਿੰਦੇ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਚਲੇ ਗਏ, ਜੋ ਪ੍ਰਵਾਸ ਕਰ ਗਏ ਹਨ, ਉਹਨਾਂ ਦੇ ਕਹਿੰਦੇ ਅੰਦਰ ਜੋ ਇਹ ਜੱਦੋ ਜਹਿਦ ਲੱਗੀ ਹੋਈ ਹੈ ਹੈ ਨਾ ਬਾਹਰ ਜਾਣ ਦੀ, ਫਿਰ ਉੱਥੇ ਪੱਕੇ ਹੋਣ ਦੀ, ਤਾਂ ਜੋ ਉਹਨਾਂ ਦਾ ਮਕਸਦ ਹੈ ਆਪਣੇ ਪਰਿਵਾਰਾਂ ਨੂੰ ਉੱਥੇ ਸੈੱਟ ਕਰਨ ਦਾ, ਤਾਂ ਉਹ ਜਿੰਨਾ ਵੀ ਬਿਰਤਾਂਤ ਹੈ ਇਸ ਨਾਵਲ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਉਸਦੇ ਨਾਲ ਹੀ ਆਪਾਂ ਜੇ ਗੁਰਸੀਰ ਜਾਂ ਕਰਨਵੀਰ ਦੀ ਗੱਲ ਕਰੀਏ ਤਾਂ ਕਹਿੰਦੇ ਇਹਨਾਂ ਦੀਆਂ ਕਹਾਣੀਆਂ ਦੇ ਰਾਹੀਂ ਨਾਵਲਕਾਰ ਨੇ ਵਿਦੇਸ਼ਾਂ ਦੇ ਵਿੱਚ ਉਹਨਾਂ ਵਾਂਗ ਕਹਿੰਦੇ ਅਨੇਕਾਂ ਲੋਕ ਜਿਹੜੇ ਕਿ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਨਾ ਭਵਿੱਖ ਬਣਾਉਣ ਦੇ ਲਈ ਪੱਕੇ ਹੋਏ ਨੇ, ਸੁਪਨੇ ਵੇਖਦੇ ਨੇ ਉੱਥੇ ਹੈ ਨਾ।
ਕਾਫੀ ਮਤਲਬ ਦੇ ਰਿਸ਼ਤੇ ਵੀ ਬਣ ਚੁੱਕੇ ਨੇ। ਜਿਵੇਂ ਆਪਾਂ ਗੁਰਸੀਰ ਦੀ ਕਹਾਣੀ ਤੋਂ ਹੀ ਪਤਾ ਲੱਗ ਜਾਂਦਾ ਕਿ ਉਹਦੀ ਭੈਣ ਕੈਨੇਡਾ ਵਿੱਚ ਹੈ ਅਤੇ ਉਹਦੇ ਪਤੀ ਦੀ ਵੀ ਮੌਤ ਹੋ ਜਾਂਦੀ ਹੈ, ਤਾਂ ਉਹਦੇ ਮਨ ਦੇ ਵਿੱਚ ਤਾਂ ਲਾਲਸਾ ਹੀ ਜਾਗੀ ਨਾ ਵਿਦੇਸ਼ ਜਾਣ ਦੀ। ਤਾਂ ਇਸ ਕਹਿੰਦਾ ਇਸ ਬਹਾਨੇ ਵਿਦੇਸ਼ ਜਾਊਂਗਾ, ਉੱਥੇ ਸੈੱਟ ਹੋ ਜਾਊਂਗਾ, ਆਪਣੀ ਫੈਮਿਲੀ ਨੂੰ ਵੀ ਸੈੱਟ ਕਰ ਲਊ। ਇਸ ਤਰ੍ਹਾਂ ਆਪਣੇ ਜੋ ਰਿਸ਼ਤੇ ਨੇ ਉਹਨਾਂ ਵਿੱਚ ਵੀ ਤਰੇੜਾਂ ਆ ਰਹੀਆਂ ਨੇ ਅਤੇ ਲੋਕਾਂ ਦੇ ਕਹਿੰਦੇ ਆਪਣੇ ਭਵਿੱਖ ਦੇ ਵਿੱਚ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾਣ ਲਈ, ਉਹ ਬਾਹਰ ਜਾਣ ਦੇ ਲਈ ਕਹਿੰਦੇ ਆਪਣੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਇੱਕ ਮਤਲਬ ਦਾ ਰਿਸ਼ਤਾ ਲੱਭਣ ਲੱਗ ਗਏ ਨੇ। ਕਾਫੀ ਸਮੱਸਿਆ ਉੱਭਰ ਕੇ ਸਾਹਮਣੇ ਆ ਰਹੀਆਂ ਹਨ। ਅਤੇ ਦੂਜਾ ਵਿਸ਼ਾ ਇਹ ਹੈ ਕਿ ਜਿਵੇਂ ਆਪਾਂ ਕਰਨਵੀਰ ਦੀ ਗੱਲ ਕੀਤੀ ਹੈ ਕਿ ਉਹ ਸਪੇਨ ਦੇ ਵਿੱਚ ਪੜ੍ਹਦਾ ਅਤੇ ਫਿਰ ਉਸ ਤੋਂ ਬਾਅਦ ਉਸਦੇ ਪਰਿਵਾਰ ਦਾ ਪੱਕਾ ਹੋਣਾ ਜਿਹੜਾ ਹੈ ਸੰਭਵ ਨਹੀਂ ਹੁੰਦਾ, ਤਾਂ ਉਹ ਕਿਸੇ ਇਮੀਗ੍ਰੇਸ਼ਨ ਦੇ ਰਾਹੀਂ ਹੈ ਨਾ ਕੈਨੇਡਾ ਦੇ ਵਿੱਚ ਪੱਕੇ ਹੋਣ ਦੀ ਗੱਲ ਕਰਦਾ ਹੈ। ਅਤੇ ਇਹ ਜੋ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਨੇ, ਚਾਹੇ ਮਕਸਦ ਪੜ੍ਹਾਈ ਦਾ ਹੀ ਹੋ ਪੜ੍ਹਾਈ ਦਾ ਹੀ ਹੋਵੇ, ਪਰ ਇਸ ਦੇ ਨਾਲ ਹੋਰ ਵੀ ਸੁਪਨੇ ਜਿਹੜੇ ਨੇ ਬੱਝ ਜਾਂਦੇ ਨੇ। ਜਿਵੇਂ ਵਿਦੇਸ਼ ਜਾ ਕੇ ਉੱਥੇ ਪੱਕਾ ਹੋ ਜਾਣਾ, ਐਲ ਐਮ ਆਈ ਏ ਹੈ ਨਾ, ਵਰਕ ਪਰਮਿਟ ਹੋ ਗਿਆ, ਲਾਇਸੈਂਸ ਕਿਵੇਂ ਲੈਣਾ ਹੈ, ਇਹ ਸਾਰਾ ਜੋ ਸੰਬੰਧ ਦੇ ਵਿੱਚ ਲੁੱਟ ਖਸੁੱਟ ਵੀ ਬਹੁਤ ਹੋ ਰਹੀ ਹੈ ਅਤੇ ਉਹਨੂੰ ਵੀ ਦਰਸਾਇਆ ਗਿਆ ਹੈ। ਕਿਉਂਕਿ ਇਮੀਗ੍ਰੇਸ਼ਨ ਦੇ ਲਈ ਜਿਸ ਨਾਲ ਉਹ ਮੁਲਾਕਾਤ ਕਰਦਾ ਹੈ, ਭਾਵੇਂ ਉਹ ਗੁਰਸੀਰ ਹੋਵੇ, ਕਰਨਵੀਰ, ਜੀਤੀ, ਬਲਵੀਰ ਹੋਵੇ, ਹੈ ਨਾ, ਸਾਨੂੰ ਕਹਿੰਦੇ ਫਸੇ ਹੋਏ ਦਿਖਾਈ ਦਿੰਦੇ ਨੇ, ਸਮੱਸਿਆ ਦੇ ਵਿੱਚ ਘਿਰੇ ਹੋਏ ਦਿਖਾਈ ਦਿੰਦੇ ਹਨ, ਕਿਉਂਕਿ ਕਹਿੰਦੇ ਉਹਨਾਂ ਨੇ ਇੱਥੇ ਪੱਕੇ ਹੋਣ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈ। ਭਾਵੇਂ ਸਮੱਸਿਆਵਾਂ ਨਿੱਕੀਆਂ ਨੇ, ਹੈ ਨਾ, ਆਪਾਂ ਨੂੰ ਨਿੱਕੀਆਂ ਲੱਗਦੀਆਂ ਨੇ, ਪਰ ਇਸ ਦੇ ਵਿੱਚ ਮਾਨਸਿਕ ਸ਼ੋਸ਼ਣ ਬਹੁਤ ਜ਼ਿਆਦਾ ਹੁੰਦਾ ਹੈ, ਆਰਥਿਕਤਾ, ਪਰਿਵਾਰਾਂ ਦਾ ਪੈਸਾ ਵੀ ਇੰਨਾ ਜ਼ਿਆਦਾ ਲੱਗਦਾ ਹੈ। ਉਹ ਚੀਜ਼ਾਂ ਇੱਥੇ ਕਹਿੰਦੇ ਦਿਖਾਈਆਂ ਗਈਆਂ ਹਨ। ਇਸ ਤਰ੍ਹਾਂ ਕਹਿੰਦੇ ਨਾਵਲ ਦੇ ਵਿੱਚ ਗੁਰਸੀਰ ਜੋ ਕਿ ਸ਼ਮਿੰਦਰ ਦੇ ਨਾਲ ਕੰਮ ਕਰਦਾ ਹੈ, ਕਰਨਵੀਰ ਨੂੰ ਕਹਿੰਦੇ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਐਲ ਐਮ ਆਈ ਏ ਲੈਣ ਲਈ ਉਸਨੂੰ ਕਿਸ ਤਰ੍ਹਾਂ ਲਾਇਸੈਂਸ ਪ੍ਰਾਪਤ ਹੋਣਗੇ, ਹੈ ਨਾ। ਇਸ ਤਰ੍ਹਾਂ ਅੱਗੇ ਹੀ ਅੱਗੇ ਪੈਸੇ ਦੀ ਜਿਹੜੀ ਲੁੱਟ ਉਹ ਵੱਧਦੀ ਜਾਂਦੀ ਹੈ ਅਤੇ ਇਸ ਤਰ੍ਹਾਂ ਗੁਰਸੀਰ ਦੀ ਲੁੱਟ ਵੀ ਦਿਖਾਈ ਗਈ ਹੈ। ਇਸ ਤਰ੍ਹਾਂ ਜੋ ਵਿਦਿਆਰਥੀ ਪੜ੍ਹਨ ਦੇ ਲਈ ਕਹਿੰਦੇ ਵਿਦੇਸ਼ਾਂ ਵੱਲ ਨੂੰ ਜਾਂਦੇ ਹਨ, ਜਿਵੇਂ ਕਿ ਜੀਤੀ ਨਾਂ ਦੀ ਲੜਕੀ ਦਾ ਵੀ ਜ਼ਿਕਰ ਹੋਇਆ ਹੈ, ਉਨੀਆਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਕਾਗਜ਼ਾਂ ਦੇ ਵਿੱਚ ਜ਼ਿਆਦਾ ਦਿਖਾਈਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਓਨਾ ਨਹੀਂ ਦਿੱਤਾ ਜਾਂਦਾ। ਇਸ ਤਰ੍ਹਾਂ ਕਹਿੰਦੇ ਉਹ ਮਜਬੂਰ ਹੁੰਦੇ ਦਿਖਾਈ ਦਿੰਦੇ ਨੇ। ਇਸ ਤਰ੍ਹਾਂ ਕਹਿੰਦੇ ਉਹਨਾਂ ਦਾ ਜ਼ਿਆਦਾ ਸ਼ੋਸ਼ਣ ਹੁੰਦਾ ਹੈ, ਮਜਬੂਰ ਹੋ ਜਾਂਦੇ ਨੇ ਕੰਮ ਲਈ, ਫਿਰ ਤਿਆਰ ਵੀ ਹੋ ਜਾਂਦੇ ਨੇ। ਤਾਂ ਆਹ ਆਪਣੇ ਸਟਾਰ ਵਾਲੇ ਜੋ ਪੁਆਇੰਟਸ ਨੇ, ਇਹ ਇਹਦਾ ਮੁੱਖ ਵਿਸ਼ਾ ਨੇ। ਅਤੇ ਨਾਵਲ ਦੇ ਵਿੱਚ ਪੰਜਾਬੀਆਂ ਦੇ ਮਨਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵਸਣ ਦੀ ਤਾਂਘ ਜਿਹੜੀ ਹੈ ਉਹ ਦਿਖਾਈ ਗਈ ਹੈ। ਪੰਜਾਬੀਆਂ ਦੇ ਵਿੱਚ ਪ੍ਰਵਾਸ ਦੀ ਸੰਕਲਪਨਾ ਵੀ ਦਿਖਾਈ ਗਈ ਹੈ। ਪੰਜਾਬ ਨੂੰ ਕਹਿੰਦੇ ਛੱਡ ਕੇ ਬੇਗਾਨੇ ਮੁਲਕਾਂ ਦੀ ਗੁਲਾਮੀ ਕਰਦੇ, ਹੈ ਨਾ, ਪੱਕੇ ਹੋਣ ਦੀਆਂ ਨੀਤੀਆਂ, ਰਿਸ਼ਤਿਆਂ ਦੇ ਵਿੱਚ ਪੈ ਰਹੀਆਂ ਤਰੇੜਾਂ, ਵਿਦੇਸ਼ਾਂ ਦੇ ਵਿੱਚ ਜੋ ਭਵਿੱਖ ਬਣਾਉਣ ਲਈ ਇਮੀਗ੍ਰੇਸ਼ਨ ਦੀ ਲੁੱਟ ਹੈ ਨਾ ਦੇ ਚਾਲ ਦੇ ਵਿੱਚ ਫਸ ਰਹੇ ਪੰਜਾਬੀਆਂ ਦਾ ਬਿਰਤਾਂਤ ਦਿਖਾਇਆ ਗਿਆ ਹੈ। ਅਤੇ ਗੁਰਸੀਰ ਦੇ ਚਰਿੱਤਰ ਚਿੱਤਰਨ ਦੇ ਕੁਝ ਪੁਆਇੰਟਸ ਨੇ: ਸ਼ੋਸ਼ਣ ਦਾ ਸ਼ਿਕਾਰ, ਪਰੇਸ਼ਾਨ, ਖਤਰੇ ਵਾਲਾ ਕੰਮ ਹੈ ਨਾ, ਪਰ ਪ੍ਰਤੀ ਸਾਵਧਾਨ, ਨਿਮਰ ਸੁਭਾਅ ਵਾਲਾ, ਸਵੈ ਵਿਸ਼ਵਾਸ ਵਾਲਾ, ਕੈਨੇਡਾ ਦੇ ਕੁਦਰਤੀ ਨਜ਼ਾਰਿਆਂ ਅਤੇ ਸਾਫ਼ ਵਾਤਾਵਰਨ ਦਾ।
ਪ੍ਰਸ਼ੰਸਕ, ਹਾਜ਼ਰ ਜਵਾਬ, ਦੂਰ ਦੀ ਸੋਚਣ ਵਾਲਾ, ਪਤਨੀ ਅੰਮ੍ਰਿਤ ਨਾਲ ਪਿਆਰ, ਮਨੁੱਖ ਦਰਦੀ, ਇੱਕ ਦੁਕਾਂਤਕ ਪਾਤਰ। ਸ਼ਮਿੰਦਰ ਦਾ ਜੋ ਕਰੈਕਟਰ ਸਕੈਚ ਹੈ, ਬੇਫਿਕਰ ਅਤੇ ਅਸੰਵੇਦਨਸ਼ੀਲ ਸ਼ੋਸ਼ਕ ਹੈ ਅਤੇ ਹੇਰਾਫੇਰੀ ਦੇ ਕੇ ਧੋਖਾ ਕਰਨ ਵਾਲਾ ਹੈ। ਕਰਨਵੀਰ ਜਿਹੜਾ ਹੈ, ਆਪਣੇ ਭਵਿੱਖ ਅਤੇ ਆਪਣੇ ਪਰਿਵਾਰ ਦੇ ਲਈ ਫਿਕਰਮੰਦ ਹੈ, ਤਰਸ ਭਰੀ ਹਾਲਤ ਦੇ ਵਿੱਚ ਹੈ, ਸਵੈਮਾਨ ਵਾਲਾ ਹੈ ਅਤੇ ਜ਼ਿੰਮੇਵਾਰੀ ਵਾਲਾ ਵਿਅਕਤੀ ਹੈ, ਮਿਹਨਤੀ ਹੈ, ਜੀਤੀ ਦੇ ਨਾਲ ਪ੍ਰੇਮ ਸੰਬੰਧ ਹੈ, ਕ੍ਰਿਕਟ ਦਾ ਸ਼ੌਕੀਨ ਹੈ ਅਤੇ ਹਨੇਰੇ ਭਵਿੱਖ 'ਚ ਘਿਰਿਆ ਹੋਇਆ ਹੈ। ਰਾਜਿੰਦਰ ਜਿਹੜਾ ਹੈ, ਅਨੈਤਿਕ ਅਤੇ ਗੈਰ ਕਾਨੂੰਨੀ ਕੰਮ ਕਰਨ ਵਾਲਾ ਮਨੁੱਖ ਹੈ ਅਤੇ ਅਸੰਵੇਦਨਸ਼ੀਲ ਵਿਅਕਤੀ ਹੈ, ਰੁਜ਼ਗਾਰ ਅਤੇ ਪੈਸੇ ਲਈ ਹੱਥ ਫੇਰ ਮਾਰਦਾ ਰਹਿਣ ਵਾਲਾ, ਅਹਿਸਾਨ ਨਾ ਭੁੱਲਣ ਵਾਲਾ, ਹੁਸ਼ਿਆਰੀ ਤੋਂ ਕੰਮ ਲੈਣ ਵਾਲਾ ਅਤੇ ਕਾਰੋਬਾਰੀ। ਉਸਤਾਦ ਜੋ ਹੈ, ਜੋ ਗੁਰਸੀਰਤ ਦਾ ਸੀ ਉਸਤਾਦ, ਰਿਸ਼ਤੇਦਾਰਾਂ ਦੀ ਵਧੀਆ ਤੋਂ ਦੁਖੀ ਹੈ, ਖਤਰੇ ਭਰੀ ਭਰਾਈ ਵਾਰੀ ਹੈ ਨਾ ਕਰਨ ਵਾਲਾ ਹੈ, ਡਰਾਈਵਰੀ ਕਰਨ ਵਾਲਾ ਹੈ, ਸੋਰੀ, ਗੈਰ ਜ਼ਿੰਮੇਵਾਰੀ ਵਰਤਣ ਵਾਲਾ ਹੈ, ਉਲਟਾ ਦੂਜੇ ਨੂੰ ਹੈ ਨਾ ਕੋਸਣ ਵਾਲਾ, ਹਮਦਰਦ, ਸਮਝਦਾਰ ਅਤੇ ਸਹੀ ਸਲਾਹ ਦੇਣ ਵਾਲਾ ਹੈ। ਉਸ ਤੋਂ ਬਾਅਦ ਜੋ ਅੰਮ੍ਰਿਤ ਦਾ ਹੈ ਹੈ ਨਾ, ਜੋ ਉਹਦੀ ਗੁਰਸੀਰਤ ਦੀ ਵਾਈਫ ਹੈ, ਪਤੀ ਨਾਲ ਪਿਆਰ ਹੈ, ਕਾਲਪਨਿਕ ਆਲੋਚਨਾ ਸੰਬੰਧੀ ਚਿੰਤਾਤਮਕ, ਵਿਹਲੀ ਨਾ ਬੈਠਣ ਵਾਲੀ, ਤੇਜ਼ ਮੂਲ ਸਮਝ ਅਤੇ ਸਵੈ ਵਿਸ਼ਵਾਸ ਵਾਲੀ, ਚੰਗਾ ਗਾ ਲੈਣ ਵਾਲੀ ਅਤੇ ਸ਼ਿੰਗਾਰ ਦੀ ਸ਼ੌਕੀਨ। ਤਾਂ ਇਹ ਹੈਗਾ ਸੀ ਹਨੇਰੇ ਰਾਹ ਨਾਵਲ ਦਾ ਹਰੇ ਹਨੇਰੇ ਰਾਹ ਨਾਵਲ ਦਾ ਜੋ ਹੈ ਵਿਸ਼ਾ ਵਸਤੂ, ਅਤੇ ਇਸ ਦੇ ਵਿੱਚ ਕੁਝ ਕੁਝ ਜੋ ਆਪਣੇ ਹੈ ਨਾ ਮੇਨ ਪਾਤਰ ਨੇ, ਉਹਨਾਂ ਦੇ ਕੁਝ ਪੁਆਇੰਟਸ ਨੇ। ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। Thank you.